ਜੋਗਾ ਖੇਤਾਂ ਵਿੱਚੋਂ ਲੰਘ ਰਹੀ ਪਾਈਪਲਾਈਨ ਦੇ ਮੁੱਦੇ ਤੇ ਪਿੰਡ ਵਾਸੀਆਂ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਕੀਤੀ ਰੈਲੀ। ਅੱਜ ਦਿਨ ਮੰਗਲਵਾਰ 19 ਦਸੰਬਰ 11:30 ਵਜੇ ਦੇ ਕਰੀਬ ਜੋਗਾ ਹਲਕਾ ਦੇ ਲੋਕਾਂ ਤੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਗਰੁੱਪ ਵੱਲੋਂ ਗੁਰਦੁਆਰਾ ਸਾਹਿਬ ਇੱਕ ਭਾਰੀ ਇਕੱਠ ਕਰਕੇ ਰੈਲੀ ਕੀਤੀ ਗਈ। ਇਸ ਮੌਕੇ ਬੋਲਦਿਆਂ ਉਗਰਾਹਾਂ ਗਰੁੱਪ ਆਗੂ ਰਾਮ ਸਿੰਘ ਭੈਣੀ ਬਾਗਾ ਨੇ ਕਿਹਾ ਕਿ ਜਦੋਂ ਤੱਕ ਲੋਕਾਂ ਦੀਆਂ ਪ੍ਰਸ਼ਾਸਨ ਮੰਗਾਂ ਨਹੀਂ ਮੰਨਦਾ, ਉਦੋਂ ਤੱਕ ਪਾਈਪਲਾਈਨ ਖੇਤਾਂ ਵਿੱਚੋਂ ਦੀ ਨਹੀਂ ਪਾਉਣ ਦਿੱਤੀ ਜਾਵੇਗੀ ਤੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਗਰੁੱਪ ਵੱਲੋਂ ਪੱਕਾ ਮੋਰਚਾ ਦਿਨ ਰਾਤ ਦਾ ਚੱਲ ਰਿਹਾ ਹੈ।
ਇੱਕ ਜਿਹੜੇ ਤੁਹਾਡੇ ਨਗਰ ਦੇ ਨਾਲ ਨਾਲ ਸੰਗਰੂਰ, ਮਾਨਸਾ, ਬਠਿੰਡਾ ਦੇ ਕਿਸਾਨਾਂ ਦੇ ਨਾਲ ਸਰੇਆਮ ਹੋ ਰਹੇ ਧੱਕੇ ਨੂੰ ਰੋਕਣ ਦੇ ਲਈ ਆਪਾਂ ਇਕੱਠੇ ਹੋਏ ਆ, ਕਿਉਂਕਿ ਪਹਿਲਾਂ ਥੋੜ੍ਹੀ ਜਿਹੀ ਗੱਲ ਇੰਦਰਜੀਤ ਨੇ ਕੀਤੀ ਹੈ, ਸੋਹੀ ਆ ਉਸ ਗੱਲ ਨੂੰ ਕਿ ਤੇਲ ਪੰਪਾਂ ਦੇ ਉੱਤੇ ਜਿਹੜਾ ਤੇਲ ਆ ਉਹ ਗੱਡੀਆਂ ਦੇ ਨਾਲ ਉਹਦੀ ਢੋਆ ਢੁਆਈ ਹੁੰਦੀ ਹੈ ਤੇ ਕਿੰਨੇ ਉਹ ਕੈਂਟਰ ਚੱਲਦੇ ਤੇ ਇੱਕ ਕੈਂਟਰ ਦੇ ਉੱਤੇ ਦੋ ਮੁੰਡੇ ਕੰਮ ਕਰਦੇ ਤੇ ਕਿੰਨਿਆਂ ਨੂੰ ਰੁਜ਼ਗਾਰ ਮਿਲਿਆ। ਤੇ ਤੇਲ ਦਾ ਜਿਹੜਾ ਵੱਡੇ ਪੱਧਰ ਤੇ ਕਾਰੋਬਾਰ ਕਰਦੀਆਂ, ਚਾਹੇ ਗੈਸ ਦਾ ਕਰਦੀਆਂ, ਉਹ ਵੱਡੀਆਂ ਕੰਪਨੀਆਂ, ਕੰਪਨੀਆਂ ਦੇ ਵਿੱਚ ਕੁਝ ਸਰਕਾਰ ਦੀਆਂ ਕੰਪਨੀਆਂ ਵੀ ਹੈ ਤੇ ਵੱਡੀ ਪੱਧਰ ਤੇ ਪ੍ਰਾਈਵੇਟ ਕੰਪਨੀਆਂ। ਹੁਣ ਉਹਨਾਂ ਨੂੰ ਆਪਦੇ ਮੁਨਾਫਿਆਂ ਨੂੰ ਹੋਰ ਵਧਾਉਣ ਦੇ ਲਈ, ਖਰਚ ਘਟਾਉਣ ਦੇ ਲਈ ਤੇ ਲੋਕਾਂ ਦਾ ਰੁਜ਼ਗਾਰ ਬੰਦ ਕਰਨ ਦੇ ਲਈ ਕਿਹੜੇ ਪੈਂਤੜੇ ਸੋਚਦੇ ਆ ਉਹ। ਪਹਿਲਾਂ ਬਠਿੰਡੇ ਡਿਪੂ ਲਾਇਆ, ਤੇਲ ਸੋਧ ਕੇ ਕਾਂਢਲੇ ਤੋਂ ਜਿਹੜੀ ਪਾਈਪਲਾਈਨ ਕੱਢੀ, ਤਾਂ ਉਸ ਪਾਈਪਲਾਈਨ ਰਾਹੀਂ ਸਾਰਾ ਤੇਲ ਹੈ ਜਿਹੜਾ
ਮੇਰਾ ਸਾਥ ਨਹੀਂ ਦਿੰਦੇ। ਇੱਕ ਨਾ ਇੱਕ ਦਿਨ ਇਹੋ ਜਿਹਾ ਸਮਾਂ ਆਉਣਾ, ਸਾਨੂੰ ਸਾਰੇ ਪਰਿਵਾਰਾਂ ਦੇ ਪਰਿਵਾਰ ਤੁਰਨ ਲਈ ਮਜਬੂਰ ਹੋ ਜਾਣਾ ਪੈਣਾ। ਗੁਰੂ ਬਾਣੀ ਕਹਿੰਦੀ ਹੈ, ਫੇਰ ਇੱਕ ਦੂਜੇ ਤੋਂ ਅੱਗੇ ਤੁਰਨਾ ਚਾਹੀਦਾ ਹੈ। ਸੋ
ਅੱਜ ਅਸੀਂ ਜੋਗਾ ਨਗਰ ਦੇ ਲੋਕਾਂ ਦੀ ਮੀਟਿੰਗ ਕੀਤੀ ਹੈ। ਮਸਲਾ ਇਹ ਹੈ ਕਿ ਜੋ ਬਠਿੰਡਾ ਤੋਂ ਲੈ ਕੇ ਸੰਗਰੂਰ ਦੇ ਇੱਕ ਡਿਪੂ ਤੱਕ ਤੇਲ ਪਾਈਪਲਾਈਨ ਜਿਹੜੀ ਪਾਈ ਜਾ ਰਹੀ ਹੈ, ਉਹ ਬਠਿੰਡਾ, ਮਾਨਸਾ, ਸੰਗਰੂਰ ਦੇ ਕਿਸਾਨਾਂ ਦੇ ਖੇਤਾਂ ਦੇ ਵਿੱਚ ਦੀ ਜਾਣੀ ਹੈ। ਔਰ ਅਸੀਂ ਉਸ ਦਾ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਵਿਰੋਧ ਇਸ ਲਈ ਕਰ ਰਹੇ ਹਾਂ, ਕਿਸਾਨ ਪੀੜਤ ਕਿਸਾਨ ਕਰ ਰਹੇ ਹੈ, ਕਿਉਂਕਿ ਜਿੱਥੋਂ ਜਿੱਥੋਂ ਦੀ ਵੀ ਉਹ ਪਾਈਪਲਾਈਨ ਪਾਉਣੀ ਹੈ ਤਾਂ 40 ਫੁੱਟ ਦੇ ਲਗਭਗ ਜਗ੍ਹਾ ਜਿਹੜੀ ਉਹ ਰੁਕਣੀ ਹੈ। ਉਸ ਜਗ੍ਹਾ ਦੇ ਉੱਤੇ ਪਾਈਪ ਪਾਉਣ ਤੋਂ ਬਾਅਦ ਨਾ ਕੋਈ ਦਰਖਤ, ਨਾ ਕੋਈ ਬੋਰ, ਨਾ ਕੋਈ ਕੋਠਾ, ਨਹੀਂ ਪਾ ਸਕਦਾ ਕਿਸਾਨ, ਪਰ ਜਿਹੜਾ ਉਹਨਾਂ ਨੂੰ ਮੁਆਵਜ਼ਾ ਉਹ ਬਹੁਤ ਘੱਟ, ਯਾਨੀ 8 ਲੱਖ ਰੁਪਏ ਤੋਂ ਲੈ ਕੇ 12 ਲੱਖ ਰੁਪਏ ਤੱਕ ਕਿਸਾਨਾਂ ਨੂੰ ਕਹਿੰਦੇ ਆ। ਪਹਿਲਾਂ 8 ਕਹਿੰਦੇ ਸੀ, ਫਿਰ 12 ਲੱਖ ਤੇ ਆ ਗਏ। ਸਾਡੀ ਮੰਗ ਹੈ ਕਿ ਉਹਨਾਂ ਨੂੰ ਯੋਗ ਜਿਹੜਾ ਬਣਦਾ ਮੁਆਵਜ਼ਾ ਦਿੱਤਾ ਜਾਵੇ ਔਰ ਜਿਹੜਾ ਕਲੈਕਟਰ ਰੇਟ ਦਾ ਭਾਵੇਂ ਇੱਥੇ ਸਰਕਾਰ ਦਾ ਘੱਟ ਪਾਇਆ ਹੋਇਆ, ਪਰ ਖੁੱਲ੍ਹੀ ਮਾਰਕੀਟ ਦੀ ਜਿਹੜੀ ਕੀਮਤ ਆ ਉਹ ਕਿਤੇ ਜ਼ਿਆਦਾ ਹੈ, 1 ਕਰੋੜ ਰੁਪਏ ਦਾ ਕਿੱਲਾ ਹੈ। ਬਠਿੰਡੇ ਦੇ ਵਿੱਚ ਵੀ ਇਹਨਾਂ ਨੇ ਭਾਵੇਂ ਉੱਥੇ ਗੈਸ ਪਾਈਪਲਾਈਨ ਪਾਈ ਜਾ ਰਹੀ ਹੈ ਪ੍ਰਾਈਵੇਟ, ਪਰ ਚੀਜ਼ ਤਾਂ ਇੱਕੋ ਹੀ ਹੈ। ਜਦੋਂ ਪਾਈਪ ਪੈ ਗਈ ਤਾਂ ਉਹ ਜ਼ਮੀਨਾਂ 'ਚ ਹੀ ਪੈਣੀ ਹੈ, ਉਹ ਪ੍ਰਾਈਵੇਟ ਹੈ ਜਾਂ ਸਰਕਾਰੀ ਹੈ। ਉੱਥੇ ਕਿਸਾਨਾਂ ਦੇ ਨਾਲ 24 ਲੱਖ ਰੁਪਏ ਦਾ ਐਗਰੀਮੈਂਟ ਕੀਤਾ ਹੋਇਆ। ਸੋ ਅਸੀਂ ਕਹਿੰਦੇ ਹਾਂ ਕਿ ਇੱਕੋ ਨੀਤੀ, ਇੱਕੋ ਪਾਲਿਸੀ ਸਾਰੀ ਜਗ੍ਹਾ ਹੋਵੇ, ਕਿਸਾਨਾਂ ਦੀ ਤਸੱਲੀ ਮੁਤਾਬਕ ਜਿਹੜਾ ਮੁਆਵਜ਼ਾ ਦੇ ਕੇ ਉਹ ਪਾਈਪਲਾਈਨ ਪਾਈ ਜਾਵੇ। ਜੇਕਰ ਪ੍ਰਸ਼ਾਸਨ ਨੇ, ਸਰਕਾਰ ਨੇ ਧੱਕੇ ਨਾਲ ਬਿਨਾਂ ਪੈਸਿਆਂ, ਬਿਨਾਂ ਪੂਰੀ ਕੀਮਤ ਦਿੱਤਿਆਂ ਪਾਈਪਲਾਈਨ ਪਾਉਣ ਦੀ ਕੋਸ਼ਿਸ਼ ਕੀਤੀ ਤਾਂ ਜਥੇਬੰਦੀ ਔਰ ਜਿਹੜੀ ਇੱਥੇ ਐਕਸ਼ਨ ਕਮੇਟੀ ਬਣਾਈ ਹੈ ਉਹਦੇ ਵੱਲੋਂ ਸਖਤ ਵਿਰੋਧ ਕੀਤਾ ਜਾਊਗਾ ਤੇ ਬਿਨਾਂ ਆਗਿਆ ਤੋਂ ਪਾਈਪਾਂ ਨਹੀਂ ਪਾਉਣ ਦਿੱਤੀਆਂ ਜਾਣਗੀਆਂ।
ਦਾ ਮਕਸਦ ਤਾਂ ਇਹ ਸੀਗਾ, ਪਹਿਲਾਂ ਗੱਲ ਚੱਲਦੀ ਸੀ ਜਿਹੜੇ 88 ਪੀੜਤ ਕਿਸਾਨ ਹੈ, ਇਸ ਕਰਕੇ ਇਕੱਲੇ 88 ਦਾ ਮਾਮਲਾ ਨਹੀਂ, ਕੱਲ੍ਹ ਨੂੰ ਸਰਕਾਰ ਕਿਤੇ ਹੋਰ ਵੀ ਕੋਈ ਕਾਰਖਾਨਾ ਲਾ ਸਕਦੀ ਹੈ। ਉਹ ਸਾਰੇ ਲੋਕਾਂ ਨੂੰ ਇਕੱਠੇ ਕਰਕੇ ਦੱਸਿਆ ਵੀ ਇਹ 88 ਦਾ ਮਾਮਲਾ ਨਾ ਸਮਝੋ, ਇਹ ਕਾਰਪੋਰੇਟ ਘਰਾਣਿਆਂ ਦਾ ਮਾਮਲਾ ਸਮਝੋ ਕਿ ਕਿਵੇਂ ਤੁਹਾਡਾ ਉਜਾੜਾ ਕਰਨਾਗਾ। ਇਸ ਕਰਕੇ ਉਹ ਜਿਹੜੇ 88 ਹੈ ਉਹਨਾਂ ਦੇ ਨਾਲ ਵੀ ਦੂਜੇ ਲੱਗਣ ਤੇ ਜਦੋਂ ਦੂਜਿਆਂ ਨੂੰ ਕੋਈ ਆਫਤ ਆਉਣਗੀਆਂ ਉਦੋਂ ਲੱਗਣ। ਜਿਵੇਂ ਸਾਡੀ ਜਥੇਬੰਦੀ ਵੱਲੋਂ ਹੁੰਦਾ ਹੈਗਾ ਕਿ ਜਿੱਥੇ ਗੰਨੇ ਦੇ ਕਿਸਾਨ ਆ ਉੱਥੇ ਗੰਨੇ ਦਾ ਭਾਅ ਨਹੀਂ ਮਿਲਦਾ ਤਾਂ ਅਸੀਂ ਮਾਨਸਾ ਦੇ ਵਿੱਚ ਚੌਲਾਂ ਵਾਲੇ ਕਿਸਾਨ ਚੱਕਾ ਜਾਮ ਕਰ ਦਿੰਦੇ ਆ, ਤੇ ਜੇ ਸਾਡੇ ਚੌਲਾਂ ਦਾ ਮਾਮਲਾ ਹੁੰਦਾ, ਰੁਲਦੇ ਆ ਚੌਲ, ਤਾਂ ਉੱਥੇ ਗੰਨੇ ਵਾਲੇ ਕਿਸਾਨ ਹੜਤਾਲਾਂ ਕਰਦੇ ਆ, ਸੜਕਾਂ ਰੋਕਦੇ ਆ। ਇਸ ਕਰਕੇ ਸਾਨੂੰ ਇੱਕ ਮਿੱਕ ਹੋਣਾ ਚਾਹੀਦਾ, ਇਹ ਸਾਰੇ ਲੋਕਾਂ ਨੂੰ ਇਕੱਠੇ ਕਰਕੇ ਦੱਸਿਆ।
ਨਹੀਂ, ਹਾਲੇ ਤੱਕ ਕਿਸੇ ਵੀ ਪ੍ਰਸ਼ਾਸਨਿਕ ਅਧਿਕਾਰੀ ਨਾਲ ਕੋਈ ਗੱਲਬਾਤ ਨਹੀਂ ਹੋਈ ਜੀ ਤੇ ਮੋਰਚਾ ਸਾਡਾ ਦਿਨ ਰਾਤ ਦਾ ਲਗਾਤਾਰ ਜਾਰੀ ਹੈ ਤੇ ਲੋਕਾਂ ਵੱਲੋਂ ਸਾਨੂੰ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਅਸੀਂ ਸਰਕਾਰ ਨੂੰ ਵੀ ਕਹਿਣਾ ਚਾਹੁੰਦੇ ਹਾਂ ਤੇ ਪ੍ਰਸ਼ਾਸਨ ਦੇ ਵੀ ਧਿਆਨ 'ਚ ਦਿਵਾਉਣਾ ਚਾਹੁੰਦੇ ਹਾਂ ਵੀ ਜਿੰਨਾ ਚਿਰ ਕਿਸਾਨਾਂ ਦੀ ਸਹਿਮਤੀ ਨਹੀਂ ਹੁੰਦੀ ਕੰਪਨੀ ਨਾਲ ਕਿਸੇ ਤਰ੍ਹਾਂ ਦੀ, ਤਾਂ ਓਨਾ ਚਿਰ ਅਸੀਂ ਪਾਈਪਲਾਈਨ ਇਹ ਲੰਘਣ ਨਹੀਂ ਦੇਵਾਂਗੇ। ਹਾਂ, ਜੇ ਕੋਈ ਸਰਕਾਰ ਜਾਂ ਪ੍ਰਸ਼ਾਸਨਿਕ ਅਧਿਕਾਰੀ ਕੋਈ ਇਹਨਾਂ ਕੰਪਨੀ ਨਾਲ ਮਿਲ ਕੇ ਕੋਈ ਧੱਕਾ ਕਰਨਗੇ ਤਾਂ ਸਾਡੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਉਹ ਸਾਡੇ ਨਾਲ ਖੜ੍ਹੀ ਹੈ ਤੇ ਅਸੀਂ ਉਹਨਾਂ ਦੇ ਸਹਿਯੋਗ ਨਾਲ ਇਹਨੂੰ ਪਾਈਪਲਾਈਨ ਨੂੰ ਟਾਈਮ ਰੋਕ ਕੇ ਰੱਖਾਂਗੇ ਜਿੰਨਾ ਚਿਰ ਸਾਡੀ ਕੋਈ ਮੰਗਾਂ ਪੂਰੀਆਂ ਨਹੀਂ।